ਅੱਜ ਸਾਨੂੰ ਜੀ ਇੱਕ ਈਕ ਪ੍ਰਮਾਅਬਲਾ ਕੀ ਹੈਗਾ ਇਹ ਜਿਹੜਾ ਜੋਗੀ ਨਗਰ ਟੀਬੇ ਹੈਗਾ ਜਿਹੜਾ ਚੰਡੀਗੜ੍ਹ ਰੋਡ ਵਜਦਾ ਹੈ ਉੱਥੇ ਝਾੜੀਆਂ ਦੇ ਵਿੱਚ ਇੱਕ ਖਾਲੀ ਪਲਾਟ ਦੇ ਨਾਲ ਝਾੜੀਆਂ ਦੇ ਵਿੱਚ ਇੱਕ ਔਰਤ ਦਾ ਗਲਾ ਘੋਟ ਕੇ ਇੱਥੇ ਉਹਦਾ ਮਰਡਰ ਕਰ ਦਿੱਤਾ ਗਿਆ ਹੈਗਾ ਉੱਥੇ ਸਾਰੀ ਪੁਲਿਸ ਵੀ ਪਹੁੰਚੀ ਹੈ ਤੇ ਸਾਡੀ ਨੌਜਵਾਨ ਵੈਲਫਰ ਸੋਸਾਇਟੀ ਦੀ ਟੀਮ ਵੀ ਮੌਕੇ ਤੇ ਮੌਜੂਦ ਹੈ ਇਹ ਲੇਡੀ ਦਾ ਜਿਹੜਾ ਨਾਮ ਹੈ ਕੰਚਨ ਤੇ ਇਹਦੇ ਘਰ ਵਾਲੇ ਦਾ ਨਾਮ ਹੈ ਸੁਖੰਦਾਸ ਇਹਦੀ ਏਜ ਜਿਹੜੀ ਮ੍ਰਿਤਕ ਲੇਡੀ ਸੀਗੀ ਇਹਦੀ ਏਜ ਹੈਗੀ ਹੈ 28 ਸਾਲ ਇਹ ਇੱਥੇ ਜੋਗੀ ਨਗਰ ਟੀਬੇ 15 ਨੰਬਰ ਗਲੀ ਦੇ ਵਿੱਚ ਕਿਰਾਏ ਦੇ ਮਕਾਨ ਤੇ ਰਹਿੰਦੇ ਸੀਗੇ ਪਿੱਛੋਂ ਇਹ ਮੁਜ਼ਫਰਨਗਰ ਦੇ ਰਹਿਣ ਵਾਲੇ ਪਿੱਛਾ ਇਹਨਾਂ ਦਾ ਇੱਕਾਫੀ ਸਾਲ ਤੋਂ ਇੱਥੇ ਹੀ ਰਹਿ ਰਹੇ ਸੀਗੇ ਰਾਤ ਇਹ ਲੇਡੀ ਘਰ ਦੇ ਹੰਦ ਦੱਸਣ ਦੇ ਮੁਤਾਬਕ ਤੇ ਬੱਚਿਆਂ ਦੇ ਦੱਸਣ ਦੇ ਮੁਤਾਬਕ ਵੀ ਇਹ ਰੂਟੀਨ ਵਾਂਗੂ ਸਬਜ਼ੀ ਲੈਣ ਲਈ ਗਈ ਸੀ ਮਾਰਕੀਟ ਦੇ ਵਿੱਚ ਇੱਥੇ ਨੇੜੇ ਹੀ ਸਬਜ਼ੀ ਮੰਡੀ ਹੈ ਇਹਨਾਂ ਦੇ ਉੱਥੋਂ ਸਬਜ਼ੀ ਲੈਣ ਲਈ ਗਈ ਸੀ ਲੇਕਿਨ ਇਹ ਵਾਪਸ ਨਹੀਂ ਆਈ ਜਦੋਂ ਵੀ ਘੰਟਾ ਡੇਡ ਘੰਟਾ ਵਾਪਸ ਨਹੀਂ ਆਈ ਤਾਂ ਆਂਡ ਗਵਾਂਡ ਨੇ ਤੇ ਹੋਰ ਰਿਸ਼ਤੇਦਾਰਾਂ ਨੇ ਮਿਲ ਕੇ ਕਾਫੀ ਜਗ੍ਹਾ ਤੇ ਇਹਨਾਂ ਨੇ ਤਲਾਸ਼ ਵੀ ਕੀਤੀ ਰੇਲਵੇ ਸਟੇਸ਼ਨ ਬਹੁਤ ਥਾਵਾਂ ਦੇ ਉੱਤੇ ਲੱਭਣ ਆਸਤੇ ਗਏ ਲੇਕਿਨ ਨਹੀਂ ਮਿਲੀ ਅੱਜ ਇੱਕ ਇੱਥੇ ਡੈੱਡ ਬੋਡੀ ਪਈ ਹੋਣ ਦੀ ਜਦੋਂ ਇੱਥੇ ਪਤਾ ਲੱਗਿਆ ਆਂਡ ਗਵਾਂਡ ਦੇ ਬੱਚੇ ਇਥੋਂ ਲੰਘ ਰਹੇ ਸੀਗੇ ਤੇ ਉਹਨਾਂ ਨੇ ਇਸ ਚੀਜ਼ ਦਾ ਜਦੋਂ ਰੋਲਾ ਪਾਇਆ ਤਾਂ ਫਿਰ ਜਿਨ੍ਹਾਂ ਦੀ ਇਹ ਨਾਲ ਹੀ ਪਿਛਲੇ ਪਾਸੇ ਇਹਨਾਂ ਦਾ ਘਰ ਹੈਗਾ ਤਾਂ ਉਹਨਾਂ ਨੇ ਵੀ ਮੌਕੇ ਤੇ ਆ ਕੇ ਜਦੋਂ ਦੇਖਿਆ ਤਾਂ ਇਹਦੀ ਮ੍ਰਿਤਕਾ ਦੀ ਪਛਾਣ ਉਹਨਾਂ ਨੇ ਆਪਦੀ ਪਤਨੀ ਦੇ ਤੌਰ ਤੇ ਕੀਤੀ ਉਹਦੇ ਘਰ ਵਾਲੇ ਨੇ ਫਿਲਹਾਲ ਇੱਥੇ ਪੁਲਿਸ ਦੀਆਂ ਟੀਮਾਂ ਪਹੁੰਚ ਗਈਆਂ ਫੋਰੈਂਸਿਕ ਦੀ ਟੀਮ ਇੱਥੇ ਪਹੁੰਚ ਗਈ ਹੈਗੀ ਹੈ ਉਹ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਜਿਹੜੇ ਇਹਦੇ ਘਰ ਵਾਲੇ ਦੇ ਦੱਸਣ ਮੁਤਾਬਕ ਉਹ ਆਪਦੇ ਕੋਈ ਭਾਂਜੇ ਦਾ ਨਾਮ ਲੈ ਰਿਹਾ ਹੈਗਾ ਉਸ ਨੂੰ ਉਸ ਤੇ ਡਾਊਟ ਹੈਗਾ ਵੀ ਉਹਦੇ ਰੂਟੀਨ ਦੇ ਵਿੱਚ ਉਸ ਨੂੰ ਫੋਨ ਵਗੈਰਾ ਆਉਂਦੇ ਸੀਗੇ ਤੇ ਉਸ ਦੇ ਉੱਤੇ ਇਸ ਨੂੰ ਇਹਨਾਂ ਨੂੰ ਡਾਊਟ ਹੈ ਫਿਲਹਾਲ ਪੁਲਿਸ ਨੇ ਸਾਰੀਆਂ ਜਿਹੜੀਆਂ ਚੀਜ਼ਾਂ ਇੱਥੇ ਨੋਟ ਕਰ ਲਈ ਹੈਗੇ ਤੇ ਬਾਕੀ ਤਾਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਚੱਲ ਸਕੂਗਾ ਵੀ ਇਹ ਜਿਹੜਾ ਮਰਡਰ ਹੈਗਾ ਇਹ ਕਿਸ ਵਾਸਤੇ ਕੀਤਾ ਗਿਆ ਹੈਗਾ। ਚਾਹ ਨਾ ਪਤਾ ਹੀ ਨਹੀਂ ਜੀ ਮੈਂ ਤਾਂ ਕੰਮ ਤੇ ਚੱਲ ਗਿਆ। ਮੈਂ ਤੇ ਪਿੱਛੇ ਚੱਲ ਗਿਆ। ਜਰਸੀ ਘਟੂ ਕਿਤੇ ਗਈ ਸੀ। ਕਬੂ ਗਈ ਸੀ। 7:30 ਵਜੇ ਗਿਆ। ਬਾਅਦ ਕੀ ਹੋਵਾ ਨਹੀਂ ਪਤਾ ਨਹੀਂ ਤਾਂ 10 ਵਜੇ ਦੇਖਣ ਆਇਆ ਬਾਹਰ ਮਿਲਾਈ ਨਹੀਂ। बादल बजे तक भालते रहेगा किसी पाछे नहीं सुबह कैसे बसला सुबह इसके बहन ने फोन किया फोन मार के बता दिया हूं मैं छत दिया जंगल में ले आओ पालक जी सर की पूरा मामला है कि जो अजोग नगरदेव के एक थोड़ा ठीक आज सानू कंट्रोल रूम से कॉल मिली थी कि एक लेडी है कि कंचन नाम की लड़की है ਜਿਹਦੀ ਨਾਸ ਜਿਹੜੀ ਹੈਗੀ ਇੱਥੇ ਝਾੜੀਆਂ ਦੇ ਵਿੱਚ ਜਿਹੜੀ ਹੈਗੀ ਛੁੱਟੀ ਹੋਈ ਸੀਗੀ ਇੱਥੇ ਮੌਕੇ ਤੇ ਸਾਡੇ ਵੱਲੋਂ ਪੁੱਜ ਕੇ ਜਿਹੜੀ ਹੈਗੀ ਤਪਤੀ ਜਿਹੜੀ ਕੀਤੀ ਗਈ ਹੈ ਇਹ ਇੱਥੇ ਕੰਚਨ ਜਿਹੜੀ ਲੇਡੀ ਹੈ ਇਹਦੇ ਇੱਥੇ ਮੈਰਿਡ ਹੈ ਗਲੀ ਨੰਬਰ 15 ਦੇ ਵਿੱਚ ਰੈਂਟ ਦੇ ਉੱਪਰ ਰਹਿੰਦੇ ਨੇ ਬੇਸਿਕਲੀ ਬਿਹਾਰ ਦੇ ਰਹਿਣ ਵਾਲੇ ਨੇ ਇੱਥੇ ਆਪਣੇ ਹਸਬੰਡ ਦੇ ਤਿੰਨ ਬੱਚਿਆਂ ਦੇ ਨਾਲ ਇੱਥੇ ਰਹਿੰਦੀ ਹੈ ਕੱਲ ਰਾਤ ਤੋਂ ਹੀ ਘਰ ਤੋਂ ਜਿਹੜੀ ਸੀਗੀ ਮਿਸਿੰਗ ਸੀਗੀ ਘਰ ਵਾਲਿਆਂ ਨੇ ਦੀ ਭਾਲ ਵੀ ਕੀਤੀ ਘਰ ਵਾਲਿਆਂ ਦਾ ਲੱਭ ਰਿਆ ਸੀਗਾ ਮਾਰਨਿੰਗ ਜਦੋਂ ਲੱਭਦੇ ਲੱਭਦੇ ਇਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਜਿਹੜੀ ਹੈਗੀ ਡੈਡ ਬੋਡੀ ਹੈਗੀ ਫਿਰ ਇਹਨਾਂ ਨੇ ਕੰਟਰੋਲ ਰੂਮ ਤੇ ਸਾਨੂੰ ਪੁਲਿਸ ਨੂੰ ਇਨਫਾਰਮ ਕੀਤਾ ਸੀ ਅਸੀਂ ਮੌਕੇ ਪਰ ਆਏ ਹਾਂ ਪ੍ਰੀਲੀਮਿਨਰੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਤਾਂ ਇਹੀ ਲੱਗ ਰਿਹਾ ਵੀ ਜਿਹੜਾ ਹੈਗਾ ਗਲਾ ਕਟ ਕੇ ਇਹਦਾ ਜਿਹੜਾ ਮਰਡਰ ਕੀਤਾ ਗਿਆ ਸੋ ਇਹਦੇ ਘਰਵਾਲੇ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਹੈਗੀ ਇਸ ਅਗਲੀ ਕਾਰਵਾਈ ਅਮਰ ਚ ਲੈਂਦੀ ਜਾਊਗੀ ਕਿ ਜਲਦੀ ਹੀ ਜਿਹੜੀ ਹੈਗੀ ਹੈ ਇਹਦੇ ਜਿਹੜਾ ਦੋਸ਼ੀ ਹੈ ਉਹਨੂੰ ਜਲਦੀ ਅਸੀਂ ਟਰਾਈ ਕਰਕੇ ਫੜ ਲਾਂਗੇ ਸਰ ਕਿੰਨੀ ਉਮਰ ਲੱਗਦੀ ਹੈ ਉਮਰ ਤਕਰੀਬਨ ਇਹਦੀ 32-33 ਸਾਲ ਦੀ ਇੱਕ ਪਰੋਬਰ ਇਹ 15 16 ਸਾਲ ਤਕਰੀਬਨ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀਗਾ ਬਿਹਾਰ ਦੇ ਰਹਿਣ ਵਾਲੇ ਨੇ ਹੁਣ ਇੱਥੇ ਗਲੀ ਨੰਬਰ 15 ਦੇ ਵਿੱਚ ਰੈਂਟ ਦੇ ਪਰ ਰਹਿੰਦੇ ਆ ਕੋਈ ਹੋਲਕਰ ਕੋਈ ਤਬਦੀਸ਼ ਦੇ ਸਾਹਮਣੇ ਪੁਛਾਇਆ ਜੀ ਕੌਣ ਪ੍ਰੀਲਿਮਿਨਰੀ ਦੇ ਵਿੱਚ ਇੱਕ ਦੋ ਤਿੰਨ ਸਾਡੇ ਕੋਲ ਕਲੂਜ਼ ਆਏ ਨੇ ਜਿਹੜੇ ਘਰ ਵਾਲਿਆਂ ਨਾਲ ਗੱਲ ਕੀਤੀ ਆਸਪਤਾਲ ਉਸ ਤੋਂ ਗੱਲ ਕੀਤੀ ਹੈ ਤੇ ਹੋਰ ਜਿਹੜੇ ਐਵੀਡੈਂਸ ਅਸੀਂ ਕਲੈਕਟ ਕੀਤੇ ਉਹ ਤੋਂ ਥੋੜਾ ਜਿਹਾ ਸਾਨੂੰ ਲੀਡ ਮਿਲੀ ਹੈ ਅਸੀਂ ਉੱਤੇ ਵਰਕ ਕਰ ਰਹੇ ਹਾਂ ਤੇ ਜਲਦੀ ਜਿਹੜਾ ਹੈਗਾ ਇਹਨੂੰ ਅਡਰੈਸ ਕਰ ਲਾਈਏ